ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਜੀ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦਾ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਤੋਂ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਜੀ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦਾ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਤੋਂ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਜੀ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦਾ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਕੋਈ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਜੀ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦੇ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਕੋਈ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਜੀ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦੇ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਕੋਈ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦਾ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਕੋਈ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਕੀ ਗੱਲਬਾਤ ਜਿਹੜੀ ਰਿਕਵਰੀ ਹੋ ਗਈ ਹੈ, ਕਿੱਥੋਂ ਹੋਈ ਹੈ, ਕੀ ਪ੍ਰੋਬਲਮ?
ਇਹ ਐਸਐਚਓ ਥਾਣਾ ਸਿਟੀ ਮਲੋਟ ਦੀ ਟੀਮ ਵੱਲੋਂ ਰਾਤ ਨੂੰ ਲੇਟ ਨਾਈਟ ਗਸ਼ਤ ਕੀਤੀ ਜਾ ਰਹੀ ਸੀ, ਤਾਂ ਜਦੋਂ ਇਹ ਪਿੰਡ ਰਥੜੀਆਂ ਵੱਲੋਂ ਜਾ ਰਹੇ ਸੀ ਤਾਂ ਰਸਤੇ 'ਚ ਇਹਨਾਂ ਨੂੰ ਇੱਕ ਕਾਲੇ ਰੰਗ ਦੀ ਯੂਪੀ ਨੰਬਰ ਦੀ ਸਕਾਰਪੀਓ ਗੱਡੀ ਖੜੀ ਦਿਸੀ। ਉਹਦੇ ਵਿੱਚ ਕੋਈ ਦੋ ਲੜਕੇ ਬੈਠੇ ਸੀਗੇ, ਉਹ ਕੋਈ ਲਿਫਾਫੇ ਦੀ ਫਰੋਲਾ ਫਰਾਲੀ ਕਰ ਰਹੇ ਸੀ। ਜਦੋਂ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਤੋਂ 3.5 ਕਿਲੋ ਅਫੀਮ ਬਰਾਮਦ ਹੋਈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸ਼ਾਹਜਹਾਨਪੁਰ ਯੂਪੀ ਦਾ ਇੱਕ ਰਹਿਣ ਵਾਲਾ, ਇੱਕ ਫਾਜ਼ਿਲਕਾ ਜ਼ਿਲ੍ਹੇ ਦਾ ਦੋਸ਼ੀ ਰਹਿਣ ਵਾਲਾ ਹੈ।
ਸਰ, ਬੈਕਵਰਡ ਫਾਰਵਰਡ ਲਿੰਕ ਕੀ ਹੈ?
ਉਹ ਜਿਹੜਾ ਹੈਗਾ ਅੱਜ ਹੀ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਅੱਗੇ ਫਰਦਰ ਪੁੱਛਗਿੱਛ ਕਰਕੇ ਅੱਗੇ ਜੋ ਵੀ ਹਾਲਾਤ ਹੋਏ ਉਹ ਤੇ ਕਾਰਵਾਈ ਕਰਾਂਗੇ।
ਸਰ, ਕੋਈ ਪਹਿਲਾਂ ਹੀ ਮਾਮਲੇ ਦਰਜ ਹੈ ਇਹਨਾਂ ਦੇ?
ਹਾਂ, ਉਹ ਅੱਜ ਇਹਨਾਂ ਦਾ ਹਜੇ ਸਾਰਾ ਬੈਕਵਰਡ ਡਾਟਾ ਲੈ ਰਹੇ ਹਾਂ ਅਸੀਂ, ਜਿਹੜਾ ਸੰਬੰਧਿਤ ਥਾਣੇ ਜਿੱਥੋਂ ਦੇ ਰਹਿਣ ਵਾਲੇ ਆ ਉੱਥੋਂ ਅਸੀਂ ਇਹਦੀ ਸਾਰੀ ਇਹਨਾਂ ਦੀਆਂ ਡਿਟੇਲਸ ਮੰਗਵਾ ਰਹੇ ਹਾਂ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਲੋਕ ਕਈ ਵਾਰ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਅਪੀਲ ਹੈ ਸਾਡੀ ਕਿ ਬਿਨਾਂ ਕਿਸੇ ਡਰ ਭੈ ਤੋਂ ਸਾਨੂੰ ਕੋਈ ਵੀ ਇਤਲਾਹ ਦੇ ਸਕਦੇ ਆ। ਜੋ ਉਹਨਾਂ ਦਾ ਨਾਮ ਹੈ ਗੁਪਤ ਰੱਖਿਆ ਜਾਊਗਾ ਤੇ ਜੋ ਵੀ ਜੇਕਰ ਇਤਲਾਹ ਸੱਚੀ ਹੋਈ ਤਾਂ ਉਹ ਤੇ ਠੋਸ ਕਾਰਵਾਈ ਕੀਤੀ ਜਾਵੇਗੀ।